ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੇ ਅਸੀਂ ਕੋਈ ਚੰਗਾ ਕੰਮ ਕਰਕੇ ਤੁਹਾਨੂੰ ਨਹੀਂ ਮਨੋਰੰਜਨ ਕਰ ਰਹੇ ਤਾਂ ਸਮਝ ਲਓ ਅਸੀਂ ਆਪਣੀ ਡਿਊਟੀ 'ਚ ਫੇਲ ਹੈ। ਤੇ ਸਾਨੂੰ ਇਹੀ ਖਦਸ਼ਾ ਸੀ ਕਿ ਅਸੀਂ ਕਿਉਂ ਲੇਟ ਹੈ। ਇਸ ਕਰਕੇ ਮੇਰੀ ਅੱਖਾਂ 'ਚੋਂ ਪਾਣੀ ਸੀ ਕਿ ਕਈ ਸਾਲ ਬਾਅਦ ਦੇਰ ਆਏ ਦਰੁਸਤ ਆਏ। ਸਾਰੀ ਦੁਨੀਆ ਨੂੰ ਖੁਸ਼ ਕਰਨਾ ਇੱਕ ਪਾਸੇ ਤੇ ਪੰਜਾਬੀਆਂ ਨੂੰ ਖੁਸ਼ ਕਰਨਾ ਇੱਕ ਪਾਸੇ।
ਵਾਹ, ਕੀ ਬਾਤ।
ਅਸੀਂ ਤੁਹਾਨੂੰ ਅਸੀਂ ਤੁਹਾਨੂੰ ਖੁਸ਼ ਕਰਤਾ। ਨਹੀਂ, ਗਲਤੀਆਂ ਸੀ ਮੇਰੀਆਂ, ਮੈਂ ਮੈਂ ਥੋੜ੍ਹਾ ਜਿਹਾ ਲਾਪਰਵਾਹ ਹੈਗਾ। ਮੈਂ ਜਦੋਂ ਕੰਮ ਕਰ ਲੈਂਦਾ ਫਿਰ ਮੈਨੂੰ ਲੱਗਦਾ ਚਾ ਹੁਣ ਹੋ ਗਿਆ, ਹੁਣ ਹੁਣ ਮਹੀਨਾ ਦੋ ਮਹੀਨੇ ਬੈਠੀਏ। ਇਹ ਮੇਰੀਆਂ ਕਮੀਆਂ ਸੀ, ਪਰ ਮੈਂ ਹੁਣ ਤੁਹਾਡੇ ਨਾਲ ਵਾਅਦਾ ਕਰਦਾ, ਮੈਂ ਅੱਠ ਘੰਟੇ ਵਾਲੀ ਨੀਂਦ ਚਾਰ ਕਰਤੀ, ਹੁਣ ਨਹੀਂ ਨਹੀਂ ਹੁਣ ਮੈਂ ਚੰਗਾ ਹੀ ਕਰਾਂਗੇ।
ਬਸ ਚਿਕਨ ਚਿਕਨ ਤੇ ਅੰਡੇ
ਕੋਈ ਨਹੀਂ, ਕੋਈ ਨਹੀਂ, ਨਹੀਂ ਨਹੀਂ ਪਹਿਲਾਂ ਸਵੇਰੇ ਪੰਜ ਸੌ ਡੰਡ ਲਾਉਣਾ, ਦੋ ਸੌ ਪੌੜੀ ਚੜ੍ਹਨੀ ਹੈ, ਬਹੁਤ ਤੋਂ ਬਾਅਦ ਆਪੇ ਜਾਨ ਆ ਜਾਣੀ।
ਤੇ ਚਾਰ ਪੰਜ ਬੜਕਾਂ ਵੀ।
ਕ੍ਰੈਡਿਟ ਸਿਰਫ ਔਰ ਸਿਰਫ ਅਮਿਤੋਜ ਭਾਜੀ ਨੂੰ ਜਾਣਾ ਚਾਹੀਦਾ, ਕਿਉਂਕਿ ਉਹਨਾਂ ਨੇ ਸਾਰਿਆਂ ਨੂੰ ਕਮਾਂਡ ਦੇ ਕੇ ਕੰਮ ਕਰਵਾਇਆ। ਤੇ ਜਿੱਦਾਂ ਇੱਕ ਬਜ਼ੁਰਗ ਇਹਨਾਂ ਦੇ ਗੱਲ ਲਾ ਕੇ ਰੋ ਰਿਹਾ ਸੀ, ਮੈਂ ਇਹ ਅਪੀਲ ਕਰਦਾਗਾ ਕਿ ਭਾਜੀ ਨੇ ਉਹ ਵੀ ਉਲਾਂਭੇ ਲਾਤੇ ਜਿਹੜੇ ਕਹਿੰਦੇ ਸੀਗੇ ਸਾਡੀਆਂ ਸਾਡੀ ਫੈਮਿਲੀ ਵਾਸਤੇ ਫਿਲਮ ਬਣਾਓ, ਪਰਿਵਾਰਾਂ ਵਾਸਤੇ।
ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਦੇਖੋ ਕੀ ਹੁੰਦਾ ਨਾ, ਜਿਹੜਾ ਕੰਮ ਜਦੋਂ ਆਪਾਂ ਕਰਦੇ ਆਂ ਬੜੀ ਸ਼ਿੱਦਤ ਨਾਲ ਕਰਦੇ ਆਂ, ਜਦੋਂ ਕੰਮ ਡਿਲੇ ਹੋ ਜਾਂਦਾ ਉਹਦੇ ਨਾਲ ਦੋ ਨੁਕਸਾਨ ਹੁੰਦੇ ਆ। ਕੰਮ ਦਾ ਤਾਂ ਨੁਕਸਾਨ ਹੁੰਦਾ, ਪਰ ਚਾਹੁਣ ਵਾਲਿਆਂ ਦਾ ਵੀ ਹੁੰਦਾ। ਜਦੋਂ ਅਸੀਂ ਕਿਸੇ ਪੇਸ਼ੇ 'ਚ ਆ ਜਾਂਦੇ ਹਾਂ ਸਾਰੇ, ਉਦੋਂ ਸਾਡਾ ਆਪਣਾ ਆਪ ਆਪ ਮੈਂ ਨਹੀਂ ਰਹਿੰਦੀ, ਇਹ ਦੁਨੀਆ ਦੀ ਉਹ ਹੁੰਦੀ ਹੈ। ਜੇ ਅਸੀਂ ਕੋਈ ਚੰਗਾ ਕੰਮ ਕਰਕੇ ਤੁਹਾਨੂੰ ਨਹੀਂ ਮਨੋਰੰਜਨ ਕਰ ਰਹੇ ਤਾਂ ਸਮਝ ਲਓ ਅਸੀਂ ਆਪਣੀ ਡਿਊਟੀ 'ਚ ਫੇਲ ਹੈ। ਤੇ ਸਾਨੂੰ ਇਹੀ ਖਦਸ਼ਾ ਸੀ ਕਿ ਅਸੀਂ ਕਿਉਂ ਲੇਟ ਹੈ। ਇਸ ਕਰਕੇ ਮੇਰੀ ਅੱਖਾਂ 'ਚੋਂ ਪਾਣੀ ਸੀ ਕਿ ਕਈ ਸਾਲ ਬਾਅਦ ਦੇਰ ਆਏ ਦਰੁਸਤ ਆਏ। ਔਰ ਪਤਾ ਨਹੀਂ ਬਾਬੇ ਦੀ ਕਿਰਪਾ ਹੈ, ਪਤਾ ਨਹੀਂ ਪੰਜਾਬੀਆਂ ਦਾ ਕਰਮ ਹੈ, ਕਿਸੇ ਇੱਕ ਵੀ ਪ੍ਰੈਸ ਵਾਲੇ ਨੌਜਵਾਨ ਜਿੱਦਾਂ ਕ੍ਰਿਟਿਕਸ ਵੀ ਹੁੰਦੇ ਆ, ਸਮੀਖਿਆ ਵੀ ਕਰਦੇ ਆ, ਕਿਸੇ ਇੱਕ ਬੰਦੇ ਨੇ ਵੀ ਨਹੀਂ ਨਿੰਦਿਆ। ਇਹ ਸਾਡੀ ਪ੍ਰਾਪਤੀ ਇਹੀ ਹੈ। ਸਾਰੀ ਦੁਨੀਆ ਨੂੰ ਖੁਸ਼ ਕਰਨਾ ਇੱਕ ਪਾਸੇ ਤੇ ਪੰਜਾਬੀਆਂ ਨੂੰ ਖੁਸ਼ ਕਰਨਾ ਇੱਕ ਪਾਸੇ।
ਵਾਹ, ਕੀ ਬਾਤ।
ਅਸੀਂ ਤੁਹਾਨੂੰ ਅਸੀਂ ਤੁਹਾਨੂੰ ਖੁਸ਼ ਕਰਤਾ। ਨਹੀਂ, ਅਸੀਂ ਹਾਰੇ ਚੰਗੇ ਆ, ਬਸ ਅਸੀਂ ਤੁਹਾਡੀ ਜਿੱਤ ਚਾਹੁੰਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਸਾਡਾ ਸਿਨੇਮਾ ਜਿਹੜਾ ਅਸੀਂ ਕਈ ਸਾਲ ਤੋਂ ਜੱਦੋ-ਜਹਿਦ ਕਰਦੇ ਸੀ, ਤੁਹਾਨੂੰ ਪਸੰਦ ਆ ਗਿਆ, ਹੁਣ ਇਹ ਤੁਹਾਡਾ ਸਿਨੇਮਾ ਹੈ।
ਔਰ ਮੈਂ ਉਮੀਦ ਕਰਦਾ ਕਿ ਭਵਿੱਖ 'ਚ ਕੋਸ਼ਿਸ਼ ਸਾਡੀ ਤਾਂ ਰਹੂਗੀ, ਸਾਰੇ ਕੋਸ਼ਿਸ਼ ਕਰਨਗੇ। ਬਹੁਤ ਅੱਛੇ ਲੇਖਕ ਹੈ, ਬਹੁਤ ਅੱਛੇ ਡਾਇਰੈਕਟਰ ਹੈ, ਸਭ ਆਪਣਾ ਆਪਣਾ ਕਰਮ ਕਰਨਗੇ। ਔਰ ਇੰਡਸਟਰੀ ਕਿਸੇ ਇੱਕ ਫਿਲਮ ਨਾਲ ਨਹੀਂ ਬਣਦੀ, ਬਹੁਤ ਫਿਲਮਾਂ ਬਣਾਉਣੀਆਂ ਪੈਣਗੀਆਂ। ਸਾਨੂੰ ਇਹ ਤਹੱਈਆ ਕਰਨਾ ਪਊਗਾ, ਜੇ ਸਿਨੇਮੇ 'ਚ ਦਸ ਫਿਲਮਾਂ ਲੱਗੀਆਂ ਤਾਂ ਸਾਨੂੰ ਪਹਿਲ ਆਪਣੀ ਪੰਜਾਬੀ ਫਿਲਮ ਨੂੰ ਦੇਣੀ ਪਊਗੀ।
ਭਸਮਾਂ ਕਿਹੜੀਆਂ ਖਾਂਦੇ ਜੇ?
ਭਸਮਾਂ ਕਿਹੜੀਆਂ ਖਾਂਦੇ ਜੇ ਇਹ ਵੀਰ? ਇਹ ਮੈਂ ਤਾਂ ਬੱਕਰਾ, ਕੈਲਸਥੈਟਿਕ ਐਕਸਰਸਾਈਜ਼, ਮਤਲਬ ਪ੍ਰੋਟੀਨ ਰੱਜ ਕੇ। ਪਤਾ ਹੀ ਅਸੀਂ ਇਕੱਠੇ ਵਰਕਆਊਟ ਲਾਉਂਦੇ, ਇਕੱਠੇ ਵਰਕਆਊਟ ਲਾਉਂਦੇ।
ਨਹੀਂ, ਗਲਤੀਆਂ ਸੀ ਮੇਰੀਆਂ, ਮੈਂ ਮੈਂ ਥੋੜ੍ਹਾ ਜਿਹਾ ਲਾਪਰਵਾਹ ਹੈਗਾ। ਮੈਂ ਜਦੋਂ ਕੰਮ ਕਰ ਲੈਂਦਾ ਫਿਰ ਮੈਨੂੰ ਲੱਗਦਾ ਚਾ ਹੁਣ ਹੋ ਗਿਆ, ਹੁਣ ਹੁਣ ਮਹੀਨਾ ਦੋ ਮਹੀਨੇ ਬੈਠੀਏ। ਇਹ ਮੇਰੀਆਂ ਕਮੀਆਂ ਸੀ, ਪਰ ਮੈਂ ਹੁਣ ਤੁਹਾਡੇ ਨਾਲ ਵਾਅਦਾ ਕਰਦਾ, ਮੈਂ ਅੱਠ ਘੰਟੇ ਵਾਲੀ ਨੀਂਦ ਚਾਰ ਕਰਤੀ, ਹੁਣ ਨਹੀਂ ਨਹੀਂ ਹੁਣ ਮੈਂ ਚੰਗਾ ਹੀ ਕਰਾਂਗੇ। ਹੋਪਫੁਲੀ ਤੁਹਾਨੂੰ ਉਹੀ ਸੰਗੀਤ ਮਿਲੂਗਾ ਭਵਿੱਖ 'ਚ ਜਿਹੜਾ, ਦੇਖੋ ਕਲਿੱਕਾਂ ਦੀ ਗਾਰੰਟੀ ਕੋਈ ਨਹੀਂ, ਪਰ ਤੁਹਾਡੀ ਰੂਹ ਨੂੰ ਟੱਚ ਕਰਕੇ ਮੁੜੇ ਇਹਦੀ ਗਾਰੰਟੀ ਹੈ। ਜੋ ਵੀ ਗਾਣਾ ਆਊਗਾ ਉਹ ਸੱਭਿਅਕ ਹੋਊਗਾ, ਤਹਿਜ਼ੀਬ ਵਾਲਾ ਹੋਊਗਾ। ਔਰ ਸੰਗੀਤ ਦਾ ਮਤਲਬ ਇਹ ਹੈ। ਆ ਮੇਰੇ ਨਾਲ ਗੁਰਪ੍ਰੀਤ ਪਰਸੋਂ ਫੋਨ ਤੇ ਲੜੀ ਜਾਂਦਾ ਜੀ, ਭਾਈ ਜਦੋਂ ਸਾਰੇ ਖੜਦੇ ਆ ਤੁਸੀਂ ਸਾਰਿਆਂ ਦੀ ਤਾਰੀਫ ਕਰਦੇ ਹੋ, ਤੁਸੀਂ ਆਪਣੀ ਗੱਲ ਨਹੀਂ ਕਰਦੇ। ਮੈਂ ਕਿਹਾ ਨਹੀਂ, ਮੈਂ ਨਹੀਂ ਕਰਨੀ, ਮੈਂ ਇਹਨਾਂ ਤੋਂ ਸੀਨੀਅਰ ਹਾਂ ਬੱਚਿਆਂ ਤੋਂ, ਮੇਰੇ ਭਰਾ ਹੈ ਛੋਟੇ। ਔਰ ਜਦੋਂ ਦੁਨੀਆ ਗੱਲ ਕਰੂਗੀ ਮੈਂ ਮੈਂ ਆਪੇ ਉਹਨੂੰ ਸਿਰ ਮੱਥੇ ਲਾ ਲੂੰਗਾ। ਮੇਰਾ ਫਰਜ਼ ਬਣਦਾ, ਕਿਉਂਕਿ ਤੁਹਾਡੀ ਉਡਾਨ ਹੈ, ਅਸੀਂ ਤਾਂ ਉੱਡੀ ਜਾ ਰਹੇ ਹਾਂ। ਅਸੀਂ ਚਾਹੁੰਦੇ ਹਾਂ ਕਿ ਜਿਹੜੇ ਸਾਡੇ ਨਾਲ ਜਿਨ੍ਹਾਂ ਨੇ ਵੀ ਕੰਮ ਕਰਿਆ ਨਾ, ਇਹ ਬਹੁਤ ਵੱਡੇ ਅਦਾਕਾਰ ਹੋਰ ਨਿਭਣ ਭਵਿੱਖ 'ਚ, ਔਰ ਸਦਾ ਹੀ ਦੁਆ ਕਰਾਂਗੇ ਇਹਨਾਂ ਲਈ।
ਆਮੀਨ, ਆਮੀਨ।
ਬੋਲ ਬੀਬਾ ਬੋਲ, ਬਹਾਨੇ ਨਾਲ ਸਿੱਖ ਜਾਏਗੀ।
ਨਹੀਂ,
ਜਿਹੜਾ ਬੰਦਾ ਮਾਨ ਸਾਹਿਬ ਨਾਲ ਕੰਮ ਕਰਦਾ, ਉਹ ਆਪਦੇ ਆਪ ਨੂੰ ਛੋਟਾ ਫੀਲ ਨਹੀਂ ਕਰਦਾ।
ਇਹ ਇਹ ਕਹਿੰਦੇ ਪਹਿਲੇ ਦਿਨ, ਕਹਿੰਦੇ ਕਹਿੰਦੇ ਜਦੋਂ
ਮਤਲਬ ਇਦਾਂ ਦਾ ਇਹਨਾਂ ਦਾ।
ਏਦਾਂ ਦਾ ਹੈ।
ਪਹਿਲੇ ਦਿਨ ਅੱਖਾਂ ਪਾਈਆਂ ਸੀ ਨਾ, ਕਹਿੰਦੇ ਖੜੇ ਹੀ ਨਹੀਂ ਗਿਆ ਸੀ ਮੇਰੇ ਤੋਂ ਤਾਂ।
ਨਹੀਂ, ਇਹ ਅਸੀਂ ਪਹਿਲੀ ਵਾਰ, ਇਹ ਮੇਰੇ ਮੇਰੇ ਬੜੇ ਸਰਕਲ ਚੋਂ, ਮਤਲਬ ਬੜੇ ਪਰਿਵਾਰਕ ਮੈਂਬਰਾਂ ਚੋਂ ਹੈ, ਮਿਲਿਆ ਮੈਨੂੰ ਪਹਿਲੀ ਵਾਰ ਸੀ।
ਸੱਚੀ ਗੱਲ ਹੈ ਇਹ ਤਾਂ ਵੈਸੇ।
ਅਰੇ ਮੈਂ ਪਹਿਲੇ ਦਿਨ ਇਹ ਦੋਏ ਗੱਡੀ 'ਚ ਬੁਲਾਏ, ਮੈਂ ਕਿਹਾ ਇਹ ਨਹੀਂ ਸੋਚਣਾ ਵੀ ਮੈਂ ਮਤਲਬ ਗਾਇਕ ਆ ਜਾਂ ਚਲੋ ਮੈਂ ਐਕਟਰ ਤਾਂ ਮੰਨਦਾ ਨਹੀਂ ਆਪਦੇ ਆਪ, ਇਹ ਸੋਚਣਾ ਹੀ ਨਹੀਂ। ਤੁਸੀਂ ਮੇਰੇ ਭਰਾ ਹੋ ਛੋਟੇ, ਮੈਂ ਤੁਹਾਡਾ ਵੱਡਾ ਭਰਾ। ਮੈਂ ਮੇਰੀ ਕੋਸ਼ਿਸ਼ ਹੋਊਗੀ ਕਿ ਮੇਰੀ ਲਾਈਨ ਕੱਟਦੇ, ਗੁਰਪ੍ਰੀਤ ਨੂੰ ਕਿਹਾ ਇਹਨਾਂ ਦੀ ਨਹੀਂ ਕੱਟਣੀ ਕਿਸੇ ਦੀ ਵੀ, ਇਹਨਾਂ ਦੀ ਵਧਾਉਣੀ ਹੈ। ਇਹ ਮੇਰੀ ਕੋਸ਼ਿਸ਼ ਸੀ ਔਰ ਮੈਂ ਸਫਲ ਹੋਇਆ ਇਹਨੂੰ ਇਹਨਾਂ ਨੂੰ ਕਨਵਿੰਸ ਕਰਨ 'ਚ, ਕਿਉਂਕਿ ਅਮਿਤੋਜ ਨੂੰ ਕਨਵਿੰਸ ਕਰਨਾ ਔਖਾ ਹੈ।
ਸੱਚ ਹੈ ਜੀ।
ਉਹ ਕਈ ਵਾਰੀ ਲੜ ਪੈਂਦਾ, ਕਿਉਂ ਯਾਰ ਤੈਨੂੰ ਐਡਾ ਡਾਇਲਾਗ ਲਿਖ ਕੇ ਦਿੱਤਾ, ਜਿੱਦਾਂ ਉਹਦੀ ਸ਼ੈਲੀ ਹੈ, ਤੂੰ ਯਾਰ ਕੱਟੀ ਜਾਂਦਾ ਵਿੱਚੋਂ। ਮੈਂ ਕਿਹਾ ਨਹੀਂ, ਬਾਈ ਬਣ ਕੇ, ਬਾਈ ਬਣ ਕੇ ਇਹ ਚਾਰ ਲਾਈਨਾਂ ਤੋਂ ਬਿਨਾਂ ਜੇ ਸਰਦਾ ਆਪਾਂ ਇੱਕ ਨਾਲ ਸਾਰ ਲਈਏ। ਅੱਛਾ ਚਲੋ, ਸਾਡਾ ਇੰਨਾ ਕੁ ਪਿਆਰ ਹੈਗਾ, ਮੇਰੀ ਉਹ ਮੰਨ ਲੈਂਦਾ ਇਸ ਗੱਲ।
ਤੁਸੀਂ ਸਹਿਮੇ ਤਾਂ ਨਹੀਂ ਰਹੇ ਮੈਂ ਜਦੋਂ ਨਾਲ ਸੀਨ ਹੁੰਦੇ ਸੀ?
ਹਮ ਆਫ ਕੋਰਸ ਫਸਟ ਡੇ ਸੀਗਾ ਮੇਰਾ ਸਰ ਦੇ ਨਾਲ, ਤਾਂ ਥੋੜੀ ਜਿਹੀ ਸਹਿਮੀ ਹੋਈ ਸੀਗੀ, ਜਿਵੇਂ ਸਰ ਦੇ ਬਾਰੇ ਦੱਸਿਆ ਸੀਗਾ ਨਾ ਕਿ ਹਾਂ ਬੜੀ ਗੁੱਸੇ ਵਾਲੇ ਨੇ, ਤੇ ਫਸਟ ਪ੍ਰੋਜੈਕਟ ਕਰਕੇ ਮੈਂ ਥੋੜੀ ਜਿਹੀ ਡਰੀ ਹੋਈ ਸੀਗੀ, ਬਟ ਬਾਅਦ ਚ ਇੰਨਾ ਅੱਛਾ ਮਤਲਬ ਕੰਫਰਟੇਬਲ ਫੀਲ ਹੋਇਆ ਨਾ ਮੈਨੂੰ ਕਿ ਮੈਨੂੰ ਬਾਅਦ ਚ ਪਤਾ ਹੀ ਨਹੀਂ ਲੱਗਿਆ ਕਿ ਹਾਂ ਮੈਂ ਇੱਥੇ ਮੂਵੀ ਕਰਨ ਆਈ ਹਾਂ।
ਨਹੀਂ ਨਹੀਂ, ਇਹਨਾਂ ਨੂੰ ਕਦੇ ਵੀ ਮੈਂ ਮਹਿਸੂਸ ਨਹੀਂ, ਮੇਰੇ ਭਰਾ ਹੈ, ਕਦੇ ਵੀ ਨਹੀਂ ਮਹਿਸੂਸ ਹੋਣਾ।
ਇੱਕ ਫੈਮਿਲੀ, ਪੂਰਾ ਫੈਮਿਲੀ ਸੀਗਾ, ਫੈਮਿਲੀ ਵਾਂਗੂ ਸਾਰੇ ਸੀਗੇ ਤੇ ਬੜਾ ਹੀ ਅੱਛਾ ਰਿਹਾ ਮੇਰੇ ਲਈ ਤਾਂ।
ਚਲੋ ਭਾਜੀ ਵਰਗੀ ਅਸੀਂ ਖੁਰਾਕ ਅਸੀਂ ਵੀ ਖਾਣ ਦੀ ਕੋਸ਼ਿਸ਼ ਕਰਾਂਗੇ, ਤੁਸੀਂ ਕਿਹੜੀ ਖਾਂਦੇ ਜੇ?
ਹਾਂ,
ਬਾਕੀ ਜਾਂਦੇ ਤੇ ਫਿਰ ਦੱਸ ਦਿਓ ਕਿਹੜੀ ਕ- ਭਸਮਾਂ ਕਿਹੜੀਆਂ।
ਬਸ ਚਿਕਨ ਚਿਕਨ ਤੇ ਅੰਡੇ।
ਕੋਈ ਨਹੀਂ, ਕੋਈ ਨਹੀਂ, ਨਹੀਂ ਨਹੀਂ, ਪਹਿਲਾਂ ਸਵੇਰੇ ਪੰਜ ਸੌ ਡੰਡ ਲਾਉਣਾ, ਦੋ ਸੌ ਪੌੜੀ ਚੜ੍ਹਨੀ ਹੈ, ਬਹੁਤ ਤੋਂ ਬਾਅਦ ਆਪੇ ਜਾਨ ਆ ਜਾਣੀ।
ਤੇ ਚਾਰ ਪੰਜ ਭੜਕਾਂ ਵੀ। ਨਹੀਂ ਵੀਰੇ, ਉਹ ਨਹੀਂ, ਉਹ ਨਹੀਂ, ਕਮਰਾ ਬੰਦ ਕਰ।
ਨਹੀਂ, ਫਿਰ ਉਹ ਕਮਰਾ ਬੰਦ ਕਰਕੇ। ਨਹੀਂ ਨਹੀਂ ਨਹੀਂ, ਏਦਾਂ ਨਹੀਂ। ਤੁਸੀਂ ਇਹ ਵੀ ਬੜਾ ਪਿਆਰਾ ਮੁੰਡਾ ਸਾਡਾ, ਇਹ ਵੀ ਬਹੁਤ ਪਿਆਰਾ, ਇਹਨੇ ਵੀ ਬਹੁਤ ਪਿਆਰਾ। ਇਹ ਸਾਡੇ ਸਾਰੇ ਪਾਤਰ ਹੈ। ਇਹ ਦੇਖੋ, ਆਪਣੀ ਚੀਜ਼ ਦੀ ਤਾਰੀਫ ਕਰਨਾ ਆਮ ਗੱਲ ਹੈ, ਕਰਨੀ ਵੀ ਪੈਂਦੀ ਹੈ ਕਿਉਂਕਿ ਸਮਾਜ ਇਦਾਂ ਦਾ ਹੋ ਗਿਆ। ਪਰ ਤੁਸੀਂ ਇਹ ਮੰਨ ਕੇ ਚੱਲੋ ਕਿ ਇਹਦੀ ਤਾਰੀਫ ਤੁਸੀਂ ਕਰ ਰਹੇ ਹੋ, ਕਿਸੇ ਵੀ ਬੰਦੇ ਨੇ ਇਹਨੂੰ ਨਿੰਦਿਆ ਨਹੀਂ।
ਬਹੁਤ ਵਾਰੀ ਨਹੀਂ, ਇਮੋਸ਼ਨਲ ਜਿਹੜਾ ਜਿੱਥੇ ਉਹ ਛਡਾਉਂਦੇ ਨਹੀਂ ਆ, ਉੱਥੇ ਵਾਕਈ ਅਸੀਂ ਇਮੋਸ਼ਨਲ ਹੋਏ ਸੀ। ਮੈਨੂੰ ਯਾਦ ਹੈ ਹਜੇ ਵੀ, ਜਦੋਂ ਲਾਸਟ ਵਾਲੀ ਫਾਈਟ ਹੈ, ਜਦੋਂ ਮਹਾਂਵੀਰ ਭੁੱਲਰ ਸਾਹਿਬ ਨੂੰ ਸਾਹ ਚੜ ਜਾਂਦਾ ਵਾ ਨਾ, ਉੱਥੇ ਅਸੀਂ ਹੋਏ ਸੀ। ਉਹ ਵਾਕਈ ਅਸੀਂ ਥੱਕੇ ਸੀ। ਉਹ ਸਾਡੀ ਐ ਨਹੀਂ ਕਿ ਅਸੀਂ ਉਦੋਂ ਹੀ ਟੇਕ ਲੰਬੇ ਲੰਬੇ ਟੇਕ ਗਏ ਆ, ਜਿੱਥੇ ਅਸੀਂ ਵਾਕਈ ਥੱਕ ਜਾਂਦੇ ਹੁੰਦੇ ਸੀ ਤੇ ਗਲਾ ਫੜ ਕੇ ਅਸੀਂ ਬਸ ਇੱਕ ਵਾਕਈ ਅਸੀਂ ਉਸ ਮੌਕੇ 'ਤੇ ਚੱਲ ਜਾਂਦੇ ਹੁੰਦੇ ਸੀ ਤੇ ਇਮੋਸ਼ਨਲ ਵੀ ਹੋ ਜਾਂਦੇ ਹੁੰਦੇ ਸੀ। ਤੇ ਜੱਫੀਆਂ ਦੇ ਮਤਲਬ ਪਾਈਆਂ ਹੀ ਆ, ਉਹ ਤੇ ਫਿਰ ਸਾਰੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਪਾਈਆਂ ਰਹੀਆਂ।
ਜੱਫੀ ਤਾਂ ਇਹਨਾਂ ਨੇ ਸਾਰੇ ਪੰਜਾਬ ਨੂੰ ਪਾ ਰੱਖੀ ਆ।
ਯਾ ਯਾ
ਇਹਨਾਂ ਦੇ ਕੋਲੇ ਕੋਈ ਆਉਂਦਾ ਆ, ਇਹ ਕਿਸੇ ਨੂੰ ਉਹ ਨਹੀਂ ਮੋੜਦੇ ਸੀਗੇ, ਇਹਨਾਂ ਦਾ ਦਿਲ ਸੀਗਾ। ਉਹ ਪਹਿਲਾ ਦਿਨ ਸਾਨੂੰ ਅੱਜ ਵੀ ਯਾਦ ਆ, ਅਸੀਂ ਨਰਵਸ ਸੀਗੇ, ਜਿੱਦਾਂ ਬੁਲਾ ਕੇ ਸਾਨੂੰ ਵੈਨਿਟੀ ਦੇ ਵਿੱਚ ਚਾਹ ਪਿਲਾਈ, ਰੋਟੀ ਖਵਾਈ ਤੇ ਕਿਹਾ ਕਿ ਇਹ ਫਿਲਮ ਤੁਹਾਡੀ ਹੈਗੀ, ਮੈਂ ਤੁਹਾਡਾ ਵੱਡਾ ਭਰਾ, ਟੈਨਸ਼ਨ ਨਹੀਂ ਲੈਣੀ। ਉਹ ਦਿਨ ਸਾਡੇ ਅੱਖਾਂ 'ਚ ਉਦੋਂ ਵੀ ਹੰਝੂ ਸੀ ਤੇ ਜਦੋਂ ਇਹਨਾਂ ਨੂੰ ਫਾਂਸੀ ਤੇ ਲਾਇਆ ਜਾ ਰਿਹਾ ਸੀ, ਮੈਂ ਤੇ ਨਰੈਣਾ ਬਾਈ ਸੀਗੇ, ਮੈਂ ਲਿਟਰਲੀ ਰੋ ਰਿਹਾ ਸੀਗਾ, ਮੈਥੋਂ ਦੇਖਿਆ ਨਹੀਂ ਜਾਂਦਾ ਅੱਜ ਵੀ ਸੀਨ ਕਿ ਯਾਰ ਕਿਤੇ ਜ਼ਿੰਦਗੀ 'ਚ ਇਦਾਂ ਨਾ ਕੁਝ ਹੋ ਜੇ। ਦਾ ਤੁਸੀਂ ਨਜ਼ਾਰਾ ਦੇਖਿਆ ਕਲਾਸਿਕ ਫਿਲਮ ਦਾ, ਇਹਦਾ ਕ੍ਰੈਡਿਟ ਮੈਂ ਇੱਕੋ ਬੰਦੇ ਨੂੰ ਦੇਣਾ, ਅਮਿਤੋਜ ਭਾਜੀ ਨੂੰ।
ਹਾਂ,
ਸਾਡੇ ਤੋਂ ਕੰਮ ਉਹਨਾਂ ਨੇ ਕਰਾਇਆ ਹਰ ਬੰਦੇ ਤੋਂ ਯਾਰ। ਉਹ ਮਤਲਬ ਅਸੀਂ ਅੱਧਾ ਘੰਟਾ ਘੰਟਾ ਵੈਨਿਟੀ 'ਚ ਬੈਠ ਵੀ ਜਾਂਦੇ ਸੀ, ਉਹ ਮਾਂ ਦੇ ਪੁੱਤ ਨਿੱਠ ਕੇ ਉੱਥੇ ਹੀ ਬੈਠੇ ਰਹਿੰਦੇ ਸੀਗੇ ਪੰਤਾਲੀ ਪੰਜਾਹ ਦੇ ਟੈਂਪਰੇਚਰ 'ਚ, ਕਿਉਂਕਿ ਜਦੋਂ ਫਿਲਮ ਕਹਿੰਦੇ ਨੇ ਕਿ ਹਿੱਟ ਹੋ ਜਾਂਦੇ ਫਿਰ ਸਾਰੇ ਕ੍ਰੈਡਿਟ ਲੈਣ ਲੱਗ ਜਾਂਦੇ ਨੇ, ਕਿਉਂਕਿ ਮੈਂ ਕੀਤਾ ਮੈਂ ਕੀਤਾ। ਪਰ ਜੇ ਕੱਲ੍ਹ ਨੂੰ ਫਲॉਪ ਹੋ ਜਾਏ ਤਾਂ ਆਪਾਂ ਕਹਿੰਦੇ ਨੇ ਡਾਇਰੈਕਟਰ ਨੇ ਮਾੜਾ ਕੀਤਾ, ਪਰ ਜੇ ਹੁਣ ਹਿੱਟ ਫਿਲਮ ਹੋਈ ਆ ਤਾਂ ਇਹਦਾ ਵੀ ਕ੍ਰੈਡਿਟ ਸਿਰਫ ਔਰ ਸਿਰਫ ਅਮਿਤੋਜ ਭਾਜੀ ਨੂੰ ਜਾਣਾ ਚਾਹੀਦਾ, ਕਿਉਂਕਿ ਉਹਨਾਂ ਨੇ ਸਾਰਿਆਂ ਨੂੰ ਕਮਾਂਡ ਦੇ ਕੇ ਕੰਮ ਕਰਵਾਇਆ। ਤੇ ਜਿੱਦਾਂ ਇੱਕ ਬਜ਼ੁਰਗ ਇਹਨਾਂ ਦੇ ਗਲ ਲਾ ਕੇ ਰੋ ਰਿਹਾ ਸੀ, ਮੈਂ ਇਹ ਅਪੀਲ ਕਰਦਾਂਗਾ ਕਿ ਭਾਜੀ ਨੇ ਉਹ ਵੀ ਉਲਾਂਭੇ ਲਾਤੇ ਜਿਹੜੇ ਕਹਿੰਦੇ ਸੀਗੇ ਸਾਡੀਆਂ ਸਾਡੇ ਫੈਮਿਲੀ ਵਾਸਤੇ ਫਿਲਮ ਬਣਾਓ, ਪਰਿਵਾਰਾਂ ਵਾਸਤੇ। ਅੱਜ ਦੇਖਿਆ ਕਿੰਨੇ ਪਰਿਵਾਰ ਆਏ, ਬਜ਼ੁਰਗ ਆਏ, ਇਹਨਾਂ ਦੇ ਗਲ ਲੱਗ ਲੱਗ ਕੇ ਰੋ ਰਹੇ ਸੀਗੇ। ਔਰ ਪਰਸੋਂ ਉਹਨਾਂ ਨੂੰ ਇੱਕ ਗੱਲ ਕਹੀ ਵੀ ਤੁਸੀਂ ਸਾਰੇ ਪੰਜਾਬ ਦੀਆਂ ਮਾਵਾਂ ਮੇਰੀਆਂ ਮਾਵਾਂ ਨੇ ਤੇ ਸਾਰੇ ਪੰਜਾਬ ਦੇ ਬਜ਼ੁਰਗ ਮੇਰੇ ਪਿਓ ਨੇ। ਇਹ ਗੱਲ ਮੈਨੂੰ ਲੱਗਦਾ ਪੰਜਾਬ 'ਚ ਇੱਕੋ ਬੰਦਾ ਕਹਿ ਸਕਦਾ ਗਾ, ਉਹ ਇਹ ਕਹਿ ਸਕਦੇ ਨੇ, ਕਿਉਂਕਿ ਇਹ ਸਭ ਨੂੰ ਪਿਆਰ ਕਰਦੇ ਨੇ। ਸੋ ਸਾਡੀ ਸਾਰਿਆਂ ਵੱਲੋਂ ਇਹ ਅਪੀਲ ਆ ਕਿ ਬਜ਼ੁਰਗ, ਪਰਿਵਾਰ, ਮਾਵਾਂ, ਭੈਣਾਂ, ਫੈਮਲੀਆਂ ਦੇਖਣ ਆਓ ਫਿਲਮ, ਇਹ ਤੁਹਾਡੀ ਫਿਲਮ ਆ ਤੇ ਤੁਸੀਂ ਯਾਦ ਰੱਖੋਗੇ ਕਿ ਇਦਾਂ ਦੀਆਂ ਫਿਲਮਾਂ ਵਾਰ-ਵਾਰ ਨਹੀਂ ਬਣਦੀਆਂ। ਜੀ ਭਾਈ।
ਮਾਨ ਸਾਹਿਬ, ਫਿਲਮ ਤੋਂ ਅ, ਪਹਿਲਾਂ ਨਾ ਤੁਸੀਂ ਹਮੇਸ਼ਾ ਕਹਿੰਦੇ ਬਹੁਤੀਆਂ ਫਿਲਮਾਂ ਦਾ ਪ੍ਰੀਮੀਅਰ ਕੀਤਾ ਹੈ, ਤੁਸੀਂ ਕਹਿੰਦੇ ਸੀ ਪਹਿਲਾਂ ਲੋਕਾਂ ਨੂੰ ਫਿਲਮ ਵੇਖਣ ਦਿਓ, ਮੈਂ ਫਿਰ ਬੋਲੂੰਗਾ।
ਦੇਖੋ, ਅਸੀਂ ਕੌਲ ਪੁਗਾਤਾ ਔਰ ਚੰਗੀ ਲੱਗਦਾ ਇੱਦਾਂ। ਕੀ ਹੁੰਦਾ ਕਿ ਜਦੋਂ ਆਪਾਂ ਪ੍ਰੀਮੀਅਰ ਰੱਖਦੇ ਹਾਂ, ਉੱਥੇ ਸਾਰੇ ਜਾਣਕਾਰ ਹੁੰਦੇ ਆ, ਔਰ ਜਾਣਕਾਰ ਕਦੇ ਵੀ ਤੁਹਾਨੂੰ ਇਸ ਤਰ੍ਹਾਂ ਬੁਰਾਈ ਨਹੀਂ ਕਰਦਾ। ਉਹਨੂੰ ਲੱਗਦਾ ਯਾਰ ਕੋਈ ਮਨ ਨਹੀਂ ਤੋੜਦਾ ਹੁੰਦਾ, ਉਹ ਕਹਿੰਦਾ ਬਹੁਤ ਕਮਾਲ ਹੈ, ਬਹੁਤ ਹੈ। ਪਰ ਬਹੁਤ ਕਮਾਲ ਕਹਿਣ ਦੇ ਬਾਵਜੂਦ ਵੀ ਬਹੁਤ ਫਿਲਮਾਂ ਰਹਿ ਜਾਂਦੀਆਂ। ਤੋ ਅਸੀਂ ਇਹ ਇਸ ਗੱਲੋਂ ਮੈਂ ਹੀ ਮਲਾੜਿਆ ਸੀ, ਸ਼ਰਮਾ ਜੀ ਤਾਂ ਜਿੱਦ ਕਰਦੇ ਸੀ, ਨਹੀਂ ਨਹੀਂ, ਕੰਪਨੀ ਵਾਲਿਆਂ ਦੇ ਵੀ ਬਹੁਤ ਲੱਗੀ ਹੋਈ ਸੀ, ਅੱਤੋਂ ਆਣੀ ਅੱਤੋਂ ਜਾਣੀ ਬਈ ਨਹੀਂ ਕਰਨਾ। ਮੈਂ ਕਿਹਾ ਨਹੀਂ ਨਹੀਂ ਕਰਨਾ, ਨਹੀਂ, ਬਾਅਦ ਚ ਕਰਾਂਗੇ, ਜਦੋਂ ਲੋਕ ਖੁਸ਼ ਹੋ ਗਏ, ਜਦੋਂ ਪਰਿਵਾਰ ਆ ਗਏ, ਫਿਰ ਅਸੀਂ ਆਵਾਂਗੇ। ਉਹ ਅਸੀਂ ਕਾਲ ਨਿਭਾਤਾ ਅੱਜ।
ਔਰ ਅਸੀਂ ਰਿਵਿਊ ਕਰ ਰਹੇ ਸੀ, ਉਹਦੇ ਵਿੱਚ ਫੈਮਿਲੀ ਆ, ਪਹਿਲਾ ਸ਼ੋਅ 'ਚ ਮੈਂ ਗਿਆ ਤਾਂ ਫੈਮਿਲੀ ਨੇ ਰਿਵਿਊ ਦਿੱਤਾ ਵੀ।
ਇਹ ਦੇਖੋ, ਇਹ ਸਿੱਖ ਜਿਹੜੀ ਹੁੰਦੀ ਹੈ ਪਰਿਵਾਰ ਹੈ, ਜਦੋਂ ਬੱਚੇ ਨਾਲ ਮਾਂ-ਬਾਪ ਬੈਠਦੇ ਆ ਉਦੋਂ ਹੀ ਸਿੱਖ ਦਿੱਤੀ ਜਾਂਦੀ ਹੈ ਨਾ। ਇਹੀ ਤਾਂ ਕਮੀ, ਆਪਾਂ ਕਈ ਵਾਰੀ ਬੈਠਦੇ ਨਹੀਂ, ਪਰਦੇ 'ਚ ਰਹਿ ਜਾਂਦੀਆਂ ਚੀਜ਼ਾਂ, ਉਹ ਫਿਰ ਬ- ਕਈ ਵਾਰੀ ਬਦਕਾਰੀ 'ਚ ਬ- ਅ, ਤਬਦੀਲ ਹੋ ਜਾਂਦੀ ਹੈ। ਅੱਛਾ, ਜਦੋਂ ਅਸੀਂ ਇਕੱਠੇ ਬੈਠਦੇ ਹਾਂ।